ਸ਼ਹੀਦ ਹੋ ਜਾਣ ਤੋਂ ਬਾਅਦ ਵੀ Mugal ਸਿਪਾਹੀ ਕਿਉਂ Baba ajit singh ਜੀ ਨੂੰ ਤੀਰ ਮਾਰਦੇ ਰਹੇ? ਚਮਕੌਰ ਦੀ ਜੰਗ ਦੇ ਸਭ ਤੋਂ ਮਹਾਨ ਯੋਧੇ ਸਾਹਿਬਜ਼ਾਦਾ Baba ajit singh ਜੀ, ਜਿਨ੍ਹਾਂ ਨੂੰ ਗੁਰੂ ਪਿਤਾ ਨੇ ਹੁਕਮ ਕੀਤਾ ਹੋਇਆ ਸੀ ਕਿ ਜੰਗ ਵਿੱਚ ਜਿੰਨੇ ਵੀ ਫੱਟ ਲੱਗਣ ਤੁਹਾਡੇ ਸੀਨੇ ਤੇ ਲੱਗਣ ਤੇ ਇੱਕ ਵੀ ਫੱਟ ਪਿੱਠ ਤੇ ਨਾ ਹੋਵੇ। ਗੁਰੂ ਪਿਤਾ ਦੇ ਇਸ ਹੁਕਮ ਤੋਂ ਬਾਅਦ ਤਿੰਨ ਸੌ ਤੋਂ ਵੱਧ ਫੱਟ ਆਪਣੇ ਸਰੀਰ ਦੇ ਉੱਤੇ ਸਹਾਰਦੇ ਹੋਏ ਸਾਹਿਬਜ਼ਾਦਾ Baba ajit singh ਜੀ ਅਖੀਰੀ ਸ਼ਹੀਦੀ ਪ੍ਰਾਪਤ ਕਰਦੇ ਨੇ। ਪਰ ਸ਼ਹੀਦ ਹੋਣ ਤੋਂ ਬਾਅਦ ਵੀ Mugal ਸਿਪਾਹੀ ਉਹਨਾਂ ਦੀ ਮ੍ਰਿਤਕ ਦੇਹ ਨੂੰ ਤੀਰ ਮਾਰਦੇ ਰਹਿੰਦੇ ਨੇ। ਇਤਿਹਾਸਕਾਰ ਇਸ ਦੀ ਵਜ੍ਹਾ ਦੱਸਦੇ ਨੇ ਕਿ ਉਸ ਵੇਲੇ ਹਰ ਇੱਕ ਤੀਰ ਅੰਦਾਜ਼ ਆਪਣੇ ਤੀਰਾਂ ਦੇ ਉੱਪਰ ਵੱਖਰੀ ਨਿਸ਼ਾਨੀ ਲਾ ਕੇ ਰੱਖਦਾ ਸੀ, ਤਾਂ ਜੋ ਪਤਾ ਲੱਗ ਸਕੇ ਕਿ ਇਹ ਤੀਰ ਕਿਸ ਦਾ ਹੈ। ਇਸ ਤਰ੍ਹਾਂ ਇਹ ਸਿਪਾਹੀ Baba ajit singh ਜੀ ਨੂੰ ਤੀਰ ਮਾਰ ਕੇ ਹਕੂਮਤ ਤੋਂ ਵੱਡੇ ਇਨਾਮ ਪ੍ਰਾਪਤ ਕਰਨਾ ਚਾਹੁੰਦੇ ਸੀ ਕਿ ਗੁਰੂ ਦੇ ਵੱਡੇ ਪੁੱਤਰ ਨੂੰ ਅਸੀਂ ਮਾਰਿਆ। ਉਧਰ ਸ਼ਹੀਦ ਹੋਏ ਪੁੱਤ ਨੂੰ ਗੜ੍ਹੀ ਦੀ ਮਮਟੀ ਚੋਂ ਵੇਖ ਕੇ ਗੁਰੂ ਸਾਹਿਬ ਫਰਮਾਉਂਦੇ ਨੇ, ਸ਼ਾਬਾਸ਼ ਮਿਸਰ, ਖੂਬ ਦਲੇਰੀ ਸੇ ਲੜੇ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਜੋ ਬੜੇ।